ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਡਿਜ਼ਾਇਨ ਵਾਲਾ ਗਲਾ ਤੇ ਨਾਲੇ ਗਲੇ ਦੇ ਉੱਤੇ ਲੈਸ ਲਾ ਕੇ ਲਾਉਣ ਦਾ ਤਰੀਕਾ ਦੱਸਾਂਗੇ। ਡਿਜ਼ਾਇਨ ਵਾਲੇ ਗਲੇ ਤੇ ਆਪਾਂ ਇਹ ਗਲਾ ਚਪਿਆ ਹੋਇਆਗਾ। ਆਪਾਂ ਹੁਣ ਇੱਥੇ ਕੀ ਕਰਨਾ, ਇਹਨੂੰ ਆਪਾਂ ਗਲੇ ਨੂੰ ਕਮੀਜ਼ ਦੇ ਉੱਪਰ ਰੱਖ ਕੇ, ਕਮੀਜ਼ ਦਾ ਪਾਸਾ ਤਾਂ ਸਿੱਧਾ ਹੋਵੇ, ਗਲੇ ਦਾ ਪਾਸਾ ਜਿਹੜਾ ਪੁੱਠਾ ਗਾ ਇਹ ਉੱਪਰਲੇ ਪਾਸੇ ਹੋਵੇ, ਸਿੱਧੇ ਦੇ ਨਾਲ ਇਸ ਤਰ੍ਹਾਂ ਸਿੱਧਾ ਪਾਸਾ ਮਿਲਾ ਕੇ ਇਸ ਤਰ੍ਹਾਂ ਰੱਖਣਾ ਗਲਾ। ਤੇ ਇਹ ਤੇ ਆਪਾਂ ਪੱਗ ਪਿੰਨ ਲਾਵਾਂਗੇ। ਇਸ ਤਰ੍ਹਾਂ ਸਾਰੇ 'ਚ ਆਪਾਂ ਪੱਗ ਪਿੰਨ ਲਾ ਲਾਂਗੇ ਗਲੇ 'ਚ। ਇਹ ਗਲੇ ਦਾ ਫਰਕ ਨਹੀਂ ਪੈਂਦਾ ਹੈਗਾ ਇਹਦੇ ਨਾਲ, ਕੱਪੜੇ ਦਾ ਵੀ ਨਹੀਂ ਹੱਲ ਚੱਲ ਹੁੰਦੀ ਹੈਗੀ। ਜਿਹੜਾ ਸਿਲਾਈ ਵਾਲਾ ਕੱਪੜਾ ਆਪਾਂ ਸਿਲਾਈ ਲਾ ਲੈਂਦੇ ਆ, ਉਹਦੇ ਨਾਲ ਥੋੜੀ ਜਿਹੀ ਸਫਾਈ ਘੱਟ ਆਉਂਦੀ ਹੈ, ਇਹਦੇ ਨਾਲ ਸਫਾਈ ਵਧੀਆ ਆ ਜਾਂਦੀ ਹੈ ਗਲੇ ਦੀ। ਇਹਨੂੰ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਚੱਕ ਕੇ ਇਸ ਤਰ੍ਹਾਂ ਲਾ ਲਾਂਗੇ। ਇਧਰਲੀ ਸਾਈਡ ਆਪਾਂ ਲਾ ਲਈ, ਹੁਣ ਆਪਾਂ ਇਸੇ ਤਰ੍ਹਾਂ ਹੀ ਇਧਰਲੀ ਸਾਈਡ ਲਾ ਲਾਂਗੇ। ਆਪਾਂ ਗਲਾ ਜਦੋਂ ਆਪਾਂ ਪੱਗ ਪਿੰਨ ਲਾਉਣੇ ਨੇ, ਇਹ ਆਪਾਂ ਗਲਾ ਹੱਲਣ ਨਹੀਂ ਦੇਣਾ, ਵੀ ਜਿੱਥੇ ਆਪਾਂ ਸੈੱਟ ਕਰਕੇ ਰੱਖਿਆ ਵੀ ਉੱਥੇ ਹੀ ਰਹੇ ਗਲਾ ਆਪਣਾ। ਇਸ ਤਰ੍ਹਾਂ ਆਪਾਂ ਲਾ ਲਏ ਗਲੇ। ਹੁਣ ਆਪਾਂ ਤੁਹਾਨੂੰ ਸਿਲਾਈ ਹੈ ਜਿਹੜੀ ਉਹ ਲਾ ਕੇ ਦਿਖਾਉਣੇ ਆ। ਹੁਣ ਆਪਾਂ ਜਿਹੜੀ ਸਿਲਾਈ ਆ, ਸਿਲਾਈ ਲਾਉਣੀ ਆਪਾਂ ਸ਼ੁਰੂ ਕਰਦੇ ਆ। ਆ ਵੇਖੋ, ਆਪਾਂ ਸਿਲਾਈ ਜਿਹੜੀ ਆਪਾਂ ਬਾਹਰਲੇ ਪਾਸੇ ਨਹੀਂ ਉਹ ਕਰਨੀ ਹੈਗੀ, ਆਪਾਂ ਜਮਾ ਪੇਪਰ ਪੇਸਟਿੰਗ ਦੇ ਨਾਲ ਨਾਲ ਆਪਾਂ ਸਿਲਾਈ ਲਾਉਣੀ ਆ। ਆਪਾਂ ਪੂਰੀ ਸਫਾਈ ਦੇ ਨਾਲ ਜਿਹੜੀ ਸਿਲਾਈ ਲਾਉਣੀ ਆ, ਕਾਹਲੀ ਨਹੀਂ ਕਰਨੀ ਹੈਗੀ। ਹੁਣ ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਮੋੜ ਲਾਂਗੇ। ਆਪਾਂ ਸਾਰੇ ਗਲੇ ਤੇ ਆਪਾਂ ਜਿਹੜੀ ਸਿਲਾਈ ਆਪਾਂ ਜਿਵੇਂ ਆਮ ਗਲੇ ਤੇ ਲਾਉਣੇ, ਆਪਾਂ ਸਾਰੀ ਸਿਲਾਈ ਆਪਣੀ ਉਸੇ ਤਰ੍ਹਾਂ ਹੀ ਲੱਗੂਗੀ। ਹੁਣ ਆਪਾਂ ਜਿਹੜੀ ਇਹ ਸਿਲਾਈ ਹੈ ਚਾਰ ਚੁਫੇਰੇ ਲਾ ਲਈ। ਹੁਣ ਆਪਾਂ ਕੀ ਕਰਨਾ, ਆਪਾਂ ਪੱਗ ਪਿੰਨ ਲਾਏ ਸੀ ਜਿਹੜੇ, ਇਹਨਾਂ ਨੂੰ ਕੱਢ ਕੇ ਆਪਾਂ ਜਿਵੇਂ ਆਪਾਂ ਆਮ ਗਲੇ ਤੇ ਆਪਾਂ ਪੈਰ ਪੈਰ ਦਾ ਕੱਪੜਾ ਰੱਖ ਕੇ ਫਿਰ ਆਪਾਂ ਇਹਦੀ ਕਟਾਈ ਕਰਨੀ ਆ। ਆ ਵੇਖੋ, ਆਪਾਂ ਜਿਹੜੇ ਇਹ ਕੱਢ ਲਏ। ਹੁਣ ਆਪਾਂ ਇੱਥੋਂ ਥੋੜਾ ਥੋੜਾ ਕੱਪੜਾ ਇਹਦਾ ਪੈਰ ਪੈਰ ਦਾ ਛੱਡ ਕੇ ਆਪਾਂ ਇਸ ਤਰ੍ਹਾਂ ਇਹਦੀ ਕਟਾਈ ਕਰ ਲਾਂਗੇ।
ਇਸੇ ਤਰ੍ਹਾਂ ਹੀ ਆਪਾਂ ਇਧਰੋਂ ਕਰਾਂਗੇ। ਹੁਣ ਆਪਾਂ ਕੀ ਕਰਨਾ, ਇੱਕ ਤਾਂ ਜਿਹੜੀ ਇਹ ਗਲਾਈ ਆ, ਆਪਾਂ ਇਹ ਗਲਾਈ ਤੇ ਟੱਕ ਲਾਉਣੇ ਨੇ ਇਸ ਤਰ੍ਹਾਂ, ਕਿਉਂ ਜਿਹੜੀ ਇਹ ਗਲਾਈ ਆਪਾਂ ਮੋੜਨ ਵੇਲੇ ਜਦੋਂ ਆਪਾਂ ਮੋੜਾਂਗੇ ਤੇ ਉਦੋਂ ਆਪਣੇ ਕੋਲੇ ਵਧੀਆ ਸਫਾਈ ਆਵੇ ਜਿਹੜੀ ਕੱਪੜੇ ਤੇ। ਇਸੇ ਤਰ੍ਹਾਂ ਹੀ ਇੱਧਰ ਲਾਉਣੇ ਨੇ ਆਪਾਂ। ਟੱਕ ਲਾਉਣ ਵੇਲੇ ਬਸ ਇੰਨਾ ਕੁ ਧਿਆਨ ਰੱਖਣਾ ਵੀ ਆਪਣੀ ਸਿਲਾਈ ਨਾ ਕੱਟੀ ਜਾਵੇ, ਸਿਲਾਈ ਤੋਂ ਥੋੜਾ ਜਿਹਾ ਪਿੱਛੇ ਟੱਕ ਰਹੇ ਆਪਣਾ। ਹੁਣ ਆਪਾਂ ਇਹ ਦੋ ਟੱਕ ਲਾਉਣੇ ਆ ਖੂੰਜਿਆਂ ਦੇ ਵਿੱਚ। ਇੱਥੋਂ ਵੀ ਧਿਆਨ ਰੱਖਣਾ ਵੀ ਆਪਣੀ ਜਿਹੜੀ ਸਿਲਾਈ ਆ ਉਹ ਕੱਟੀ ਨਾ ਜਾਵੇ, ਆਪਣੇ ਜਿਹੜੇ ਟੱਕ ਉਹ ਖੂੰਜੇ ਦੇ ਵਿੱਚ ਲੱਗ ਜਾਣ ਜਮਾਂ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਉਲਟਾਵਾਂਗੇ। ਹੁਣ ਆਪਾਂ ਇਹ ਜਿਹੜੀ ਕੱਟ ਕੇ ਆਪਾਂ ਗਲਾ ਮੋੜ ਲਿਆ, ਆਪਾਂ ਹੁਣ ਕੀ ਕਰਨਾ, ਆਪਾਂ ਵੱਡੇ ਵਖੇ ਦੇ ਨਾਲ ਆਪਾਂ ਇੱਥੇ ਆਪਾਂ ਸਿਲਾਈ ਲਾ ਲਾਂਗੇ ਇੱਕ ਵਿਚਾਲੇ, ਫਿਰ ਆਪਾਂ ਉਦੋਂ ਬਾਅਦ ਇਹ ਤੇ ਲੈਸ ਧਰਾਂਗੇ। ਆਪਾਂ ਵੱਡੇ ਵਖੇ ਨਾਲ ਤਾਂ ਸਿਲਾਈ ਲਾ ਰਹੇ ਹਾਂ ਵੀ ਇਹ ਸਿਲਾਈ ਆਪਾਂ ਪੱਟਣੀ ਹੈਗੀ ਆਪਣਾ, ਉਦੋਂ ਬਾਅਦ ਆਪਾਂ ਲੈਸ ਲਾਵਾਂਗੇ ਜਦੋਂ ਆਪਣਾ, ਉਦੋਂ ਸਫਾਈ ਆਵੇ। ਇਸ ਤਰ੍ਹਾਂ ਆਪਾਂ ਸਾਰੇ ਗਲੇ ਤੇ ਜਿਹੜੀ ਸਿਲਾਈ ਆ ਉਹ ਲਾਵਾਂਗੇ। ਹੁਣ ਆਪਾਂ ਜਿਹੜੀ ਵੱਡੇ ਵਖੇ ਨਾਲ ਸਿਲਾਈ ਸੀ ਉਹ ਲਾ ਲਈ। ਹੁਣ ਆਪਾਂ ਇੱਥੇ ਲੈਸ ਧਰਾਂਗੇ। ਆਹ ਵੇਖੋ, ਜਿਹੜਾ ਆਪਣਾ ਲੈਸ ਦਾ ਪਾਸਾ ਸਿੱਧਾ ਹੋਵੇ, ਇਹ ਆਪਣਾ ਉੱਪਰਲੇ ਪਾਸੇ ਚਾਹੀਦਾ, ਪੁੱਠਾ ਥੱਲੇ, ਤੇ ਜਿਹੜਾ ਇਹ ਹੈਗਾ ਇਹਨੂੰ ਆਪਾਂ ਇਸ ਤਰ੍ਹਾਂ ਧਰ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਸਿਲਾਈ ਕੰਨੀ ਕੰਨੀ ਤੇ ਲਾਉਣੀ ਆ ਬਸ, ਜਿੰਨੀ ਕੁ ਆਪਾਂ ਲੈਸ ਬਾਹਰੇ ਰੱਖਣੀ ਆ ਉਨੀ ਕੁ ਲੈਸ ਛੱਡ ਕੇ ਆਪਾਂ ਕੰਨੀ ਕੰਨੀ ਤੇ ਸਿਲਾਈ ਲਾਉਣੀ ਆ ਇਸ ਤਰ੍ਹਾਂ। ਜਿਵੇਂ ਆਪਣੇ ਗਲੇ ਦੀ ਗਲਾਈ ਹੈ, ਆਪਾਂ ਉਵੇਂ ਤੇ ਉਸੇ ਤਰ੍ਹਾਂ ਹੀ ਆਪਾਂ ਲੈਸ ਆ ਜਿਹੜੀ ਇਹ ਘੁਮਾਉਂਦੇ ਜਾਵਾਂਗੇ ਲੈਸ ਨੂੰ।
ਹੁਣ ਆਪਾਂ ਪੱਟੀ ਲੈਤੀ ਹੈ ਸਲਵਾਰ ਦੇ ਕੱਪੜੇ ਨਾਲ ਦੀ, ਉਹਦੇ ਉੱਤੇ ਆਪਾਂ ਪੇਪਰ ਪੇਸਟਿੰਗ ਵਿੱਚ ਪੇ ਕੇ ਆਪਾਂ ਇਹਦੇ ਨੀਚਲੇ ਆਪਾਂ ਪਾਸੇ ਜਿਹੜੀ ਆ ਉਹ ਧਰਾਂਗੇ। ਆਪਾਂ ਸਿਲਾਈ ਲਾਉਣੀ ਆ, ਜਿਹੜੀ ਸਿਲਾਈ ਤੇ ਆਪਾਂ ਪਹਿਲਾਂ ਇੱਥੋਂ ਪੱਕਾ ਕਰਨਾ, ਜਿਹੜੀ ਸਿਲਾਈ ਤੇ ਆਪਾਂ ਪਹਿਲਾਂ ਲੈਸ ਜੜ ਕੇ ਗਏ ਆ, ਉਸੇ ਸਿਲਾਈ ਦੇ ਉੱਪਰ ਆਪਾਂ ਸਿਲਾਈ ਲਾਉਣੀ ਆ। ਹੁਣ ਇੱਥੇ ਆਪਾਂ ਸਿਰੇ ਤੇ ਆ ਕੇ ਫਿਰ ਆਪਾਂ ਇੱਥੇ ਪੱਕਾ ਕਰਨਾ, ਇੱਥੋਂ ਸਿਲਾਈ ਪੱਕੀ ਨਾ ਕਰਨਾ ਭੁੱਲਿਆ ਕਰੋ। ਇਸ ਤਰ੍ਹਾਂ ਆਪਣਾ ਜਿਹੜਾ ਗਲਾ ਗਾ ਬਣ ਕੇ ਤਿਆਰ ਹੋ ਗਿਆ। ਜੇ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰਨਾ ਤੇ ਜੇ ਕੋਈ ਚੈਨਲ ਤੇ ਨਵਾਂ ਆਇਆ ਸਬਸਕ੍ਰਾਈਬ ਕਰ ਲੈਣਾ, ਨਾਲੇ ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ।